ਲਾਇਨਸ ਕਲੱਬ GURUHARSAHAI ਦੇ ਵੱਲੋਂ ਰਿਸ਼ੀ ਚੌਂਕ ਇਸੇ ਜਗ੍ਹਾ ਤੇ 12 ਮਾਰਚ ਨੂੰ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਜਾ ਰਿਹਾ। ਇਸ ਕੈਂਪ ਦੇ ਵਿੱਚ ਮਾਹਿਰ ਡਾਕਟਰ ਪਹੁੰਚਣਗੇ, ਮਰੀਜ਼ਾਂ ਦਾ ਚੈੱਕਅਪ ਵੀ ਕਰਨਗੇ, ਜਿਨ੍ਹਾਂ ਮਰੀਜ਼ਾਂ ਦੇ ਆਪਰੇਸ਼ਨ ਹੋਣ ਵਾਲੇ ਉਹਨਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ। ਲਾਇਨਸ ਕਲੱਬ GURUHARSAHAI ਦੇ ਅਹੁਦੇਦਾਰ ਸਾਡੇ ਨਾਲ ਹੈਗੇ ਆ, ਗੱਲਬਾਤ ਕਰ ਲੈਂਦੇ ਆ ਪਹਿਲਾਂ ਪ੍ਰਧਾਨ ਜੀ ਹੋਰਾਂ ਨਾਲ। ਕੀ ਤਿਆਰੀਆਂ ਹੈਗੀਆਂ ਨੇ ਇਸ ਕੈਂਪ ਨੂੰ ਲੈ ਕੇ, ਕੀ ਟਾਰਗੇਟ ਲੈ ਕੇ ਚੱਲੇ ਹੋ?
ਤਿਆਰੀਆਂ ਫੁੱਲ ਹੋ ਚੁੱਕੀਆਂ ਜੀ 12 ਮਾਰਚ ਦੀਆਂ। ਸਮਾਂ 9 ਤੋਂ 2 ਵਜੇ ਆ ਜੀ। ਇਹ ਕੈਂਪ ਆਪਣਾ ਅੱਖਾਂ ਦਾ ਮੁਫਤ ਚੈੱਕਅਪ ਹੋਏਗਾ ਤੇ ਮੁਫਤ ਆਪਰੇਸ਼ਨ ਵੀ ਕਰਾਏ ਜਾਣਗੇ, ਜਿਹਦੇ ਵਿੱਚ 80 ਦਾ ਟਾਰਗੇਟ ਹੈ ਜੀ। ਇਹ ਆਪਰੇਸ਼ਨ ਫਿਰੋਜ਼ਪੁਰ ਹੋਣਗੇ ਜੀ ਤੇ ਆਪਣੀ ਬੱਸ ਆਏਗੀ, ਉਹ ਆਪਾਂ ਨੂੰ ਇਹ ਜਿਹੜੇ ਪੇਸ਼ੈਂਟ ਡਾਕਟਰਾਂ ਵੱਲੋਂ ਪੁਆਇੰਟ ਕੀਤੇ ਜਾਣਗੇ, ਉਹ ਮੋਤੀਆ ਜਾਂ ਚਿੱਟੇ ਮੋਤੀਆ ਦੇ ਉਹਨਾਂ ਨੂੰ ਦੱਸਿਆ ਜਾਏਗਾ, ਉਹਨਾਂ ਨੂੰ ਫਿਰੋਜ਼ਪੁਰ ਲੈ ਜਾਣਗੇ ਤੇ ਉਹਨਾਂ ਨੂੰ ਵਾਪਸ ਵੀ ਛੱਡਿਆ ਜਾਏਗਾ। ਇਹ ਕੈਂਪ ਦੇ ਸਾਰੀ ਸੁਵਿਧਾਵਾਂ ਫ੍ਰੀ ਨੇ ਜੀ ਤੇ ਜਿਹੜੇ ਡਾਕਟਰਾਂ ਨੂੰ ਜਿਨ੍ਹਾਂ ਨੂੰ ਨਾਰਮਲ ਉਹਨਾਂ ਨੂੰ ਦੱਸਿਆ ਜਾਏਗਾ, ਉਹਨਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ।
ਟਾਈਮ ਕੀ ਰੱਖਿਆ ਗਿਆ ਹੈਗਾ ਤੇ ਕਿਹੜੇ ਡਾਕਟਰ ਇੱਥੇ ਮਾਹਿਰ ਡਾਕਟਰ ਦੀ ਜਿਹੜੀ ਟੀਮ ਹੈਗੀ ਆ ਚੈੱਕਅਪ ਲਈ ਆ ਰਹੀ ਹੈ?
ਟਾਈਮ ਜੀ 9 ਤੋਂ 2 ਵਜੇ ਤੱਕ ਰੱਖਿਆ ਗਿਆ ਜੀ। ਇਹ ਆਪਣਾ ਡਾਕਟਰ MD surgeon, eye surgeon ਆਉਣਗੇ, ਜੋ ਆਪਣਾ ਫਿਰੋਜ਼ਪੁਰ ਇਹ ਭਗਤ ਰਿਸ਼ਮ ਮੈਮੋਰੀਅਲ ਆਈ ਕੇਅਰ ਵਿੱਚ ਹੋਣਗੇ। ਇਹ ਜੈਤੋ ਦੀ ਇੱਕ ਬ੍ਰਾਂਚ ਹੈ ਜੀ। ਇਹ ਪਹਿਲਾਂ ਵੀ ਬੜੇ ਆਪਰੇਸ਼ਨ ਇਹਨਾਂ ਨੇ ਕਰਵਾਏ ਨੇ ਜੀ। ਹੁਣ ਲਾਇਨਸ ਕਲੱਬ GURUHARSAHAI ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਅੱਖਾਂ ਦਾ ਮੁਫਤ ਚੈੱਕਅਪ ਦਾ ਤੇ ਆਪਰੇਸ਼ਨ ਦਾ।
ਹਾਂ, ਕੀ ਸੁਨੇਹਾ, ਕੀ ਮੈਸੇਜ ਇਲਾਕੇ ਦੇ ਲੋਕਾਂ ਨੂੰ ਹੈਗਾ GURUHARSAHAI LIVE ਦੇ ਮਾਧਿਅਮ ਦੇ ਜ਼ਰੀਏ?
ਪਹਿਲਾਂ ਜੀ ਸਤਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ GURUHARSAHAI LIVE ਸਾਡੇ ਛੋਟੇ ਜਿਹੇ ਸੱਦੇ ਤੇ ਲਾਈਵ ਕਰਨ ਆਏ ਜੀ। ਮੈਂ ਬੇਨਤੀ ਕਰਨਾ ਇਲਾਕਾ ਨਿਵਾਸੀਆਂ ਨੂੰ, ਇਹ ਜਿਹੜਾ ਕੈਂਪ ਲੱਗ ਰਿਹਾ, ਸਾਡੇ ਸਾਰੇ ਮੈਂਬਰ ਖੜ੍ਹੇ ਨੇ ਲਾਇਨਸ ਕਲੱਬ ਵੱਲੋਂ, ਇਹ ਦੂਸਰਾ ਕੈਂਪ ਹੈ ਜੀ। ਪਹਿਲਾ ਕੈਂਪ ਅਸੀਂ ਲਾਇਆ ਸੀ ਖੂਨਦਾਨ ਮਹਾਂਦਾਨ ਕੈਂਪ, ਹੁਣ ਅਸੀਂ ਆਈਜ਼ ਅੱਖਾਂ ਦਾ ਚੈੱਕਅਪ ਦਾ ਕੈਂਪ ਲਾ ਰਹੇ ਹਾਂ। ਇੱਥੇ ਵੱਧ ਤੋਂ ਵੱਧ ਲੋਕ ਆ ਕੇ ਆਪਦੀਆਂ ਅੱਖਾਂ ਚੈੱਕ ਕਰਾਉਣ। ਜੇ ਕਿਸੇ ਨੂੰ ਆਪਰੇਸ਼ਨ ਦੀ ਲੋੜ ਹੈ ਤਾਂ ਉਹਦਾ ਆਪਰੇਸ਼ਨ ਵੀ ਫ੍ਰੀ ਆਫ ਕੋਸਟ ਕਰਾਇਆ ਜਾਏਗਾ ਇਸ ਕੈਂਪ ਵਿੱਚ। ਇਸ ਤੋਂ ਬਾਅਦ ਅਸੀਂ ਬੜੇ ਵੱਡੇ ਹੋਰ ਕੈਂਪ ਲੈ ਕੇ ਵੱਡੇ ਵੱਡੇ ਉਪਰਾਲੇ ਕਰਾਂਗੇ। ਤੇ ਆਹ ਸਾਡੇ ਖੇੜਾ ਸਾਹਿਬ ਖੜ੍ਹੇ ਨੇ ਨਾਲ ਜੀ।
ਅੱਛਾ, ਇਹ ਲੋਕ ਕੋਈ ਤਸਦੀਕਸ਼ੁਦਾ ਕਾਪੀਆਂ ਲੈ ਕੇ ਆਉਣ ਜਾਂ ਕੋਈ ਡਾਕੂਮੈਂਟ ਜ਼ਰੂਰੀ ਹੈਗੇ ਆ ਵੀ ਇਹ ਲੋਕ ਜਿਹੜੇ ਇਸ ਕੈਂਪ 'ਚ ਪਹੁੰਚਣ?
ਇੱਕ ਆਧਾਰ ਕਾਰਡ ਜੀ, ਇੱਕ ਆਪਣਾ ਰਾਸ਼ਨ ਕਾਰਡ ਦੀ ਕਾਪੀ, ਇਹ ਜ਼ਰੂਰ ਦੋ ਚੀਜ਼ਾਂ ਲੈ ਕੇ ਆਉਣ ਤਾਂ ਕਿ ਕੈਂਪ ਆਪਣਾ ਆਪਰੇਟ ਕਰਾਉਣਾ ਸੌਖਾ ਹੋ ਜਾਵੇ।
ਬਿਲਕੁਲ ਜੀ, GURUHARSAHAI ਦੇ ਵਿੱਚ ਇਸੇ ਜਗ੍ਹਾ ਤੇ 12 ਮਾਰਚ ਨੂੰ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲੱਗੂਗਾ ਲਾਇਨਸ ਕਲੱਬ GURUHARSAHAI ਦੇ ਵੱਲੋਂ। ਲਾਇਨਸ ਕਲੱਬ GURUHARSAHAI ਦੀ ਗੱਲ ਕਰਦੇ ਹਾਂ ਤਾਂ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਵੱਲੋਂ ਇਸੇ ਜਗ੍ਹਾ ਤੇ ਇੱਕ ਖੂਨਦਾਨ ਮਹਾਂਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ ਸੀ। 50 ਤੋਂ ਵੱਧ ਖੂਨਦਾਨ ਜਿਹੜੇ ਆ ਯੂਨਿਟ ਕੀਤੇ ਗਏ ਸੀ, ਪਰ ਲਗਾਤਾਰ ਮਾਨਵਤਾ ਭਲਾਈ ਦੇ ਹਿੱਤ ਦੇ ਲਈ ਲਾਇਨਸ ਕਲੱਬ GURUHARSAHAI ਅੱਗੇ ਆ ਰਿਹਾ ਹੈਗਾ। ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਹੈਗੇ। ਇਹ ਕੈਂਪ ਲੋਕਾਂ ਦੀ ਸੁਵਿਧਾ ਲਈ ਲਗਾਇਆ ਜਾ ਰਿਹਾ। ਇਹ ਕੈਂਪ ਉਹਨਾਂ ਲੋਕਾਂ ਲਈ ਲਗਾਇਆ ਜਾ ਰਿਹਾ ਜਿਹੜੇ ਲੋਕ ਆਪਦੀ ਅੱਖਾਂ ਦਾ ਟ੍ਰੀਟਮੈਂਟ ਨਹੀਂ ਕਰਾ ਸਕਦੇ। ਬਿਲਕੁਲ ਇਲਾਜ ਜਿਹੜਾ ਉਹ ਫ੍ਰੀ ਹੋਣਾ, ਚੈੱਕਅਪ ਫ੍ਰੀ ਹੋਣਾ, ਫ੍ਰੀ ਦਵਾਈਆਂ ਜਿਹੜੀਆਂ ਦਿੱਤੀਆਂ ਜਾਣੀਆਂ ਨੇ। ਆਪਰੇਸ਼ਨ ਵੀ ਜਿਨ੍ਹਾਂ ਲੋਕਾਂ ਦੇ ਕਰਨ ਵਾਲੇ ਹੋਏ, ਡਾਕਟਰਾਂ ਦੀ ਜਿਹੜੀ ਮਾਹਿਰ ਟੀਮ ਹੈ ਉਹ ਗੱਲ ਦੱਸੂਗੀ ਆਪਰੇਸ਼ਨ ਹੋਣ ਵਾਲਾ ਜਾਂ ਨਹੀਂ ਹੋਣਾ। ਹੋਣ ਵਾਲਾ ਤਾਂ ਫ੍ਰੀ ਜਿਹੜਾ ਆਪਰੇਸ਼ਨ ਵੀ ਕੀਤੇ ਜਾਣਗੇ।
ਤੇ ਲਾਇਨਸ ਕਲੱਬ ਗੁਰੂਹਰਸਹਾਏ ਦਾ ਮਾਨਵਤਾ ਦੇ ਹਿੱਤ ਲਈ ਇੱਕ ਵੱਡਾ ਉਪਰਾਲਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਹੋਊਗਾ। ਇਸ ਕੈਂਪ ਤੁਹਾਡੇ ਲਈ ਲਗਾਇਆ ਜਾ ਰਿਹਾ। ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਹੈਗੇ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਿੰਡਾਂ ਤੱਕ, ਸ਼ਹਿਰ ਤੱਕ ਇਹ ਵੀਡੀਓ ਜਾਏ ਤਾਂ ਜੋ ਲੋਕ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲੈ ਸਕਣ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਲਾਇਨਸ ਕਲੱਬ ਗੁਰੂਹਰਸਹਾਏ ਵੱਲੋਂ ਮਾਨਵਤਾ ਦੇ ਹਿੱਤ 'ਚ ਕੀਤੇ ਜਾ ਰਹੇ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਹੈਗਾ, ਉਸ ਵਿੱਚ ਆਪਣੀ ਰਾਏ ਵੀ ਦੱਸ ਸਕਦੇ ਹੋ। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਰਿਸ਼ੀ ਚੌਕ, GURUHARSAHAI।